Talk with Januha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਬਲਦੇਵ ਸਿੰਘ Januha. ਅੱਜ ਕੌਮੀ ਡਾਕਟਰ ਡੇ ਤੇ ਸਮੂਹ ਡਾਕਟਰ ਸਾਹਿਬਾਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਖੁਸ਼ ਰਹੋ, ਪਰਿਵਾਰ ਸਮੇਤ ਆਬਾਦ ਰਹੋ, ਤਰੱਕੀਆਂ ਕਰੋ, ਇਹੀ ਕਾਮਨਾ ਕਰਦੇ ਹਾਂ। ਅੱਜ ਦੇ ਦੌਰ 'ਚ ਅ, ਖਾਣ ਪੀਣ ਦੀਆਂ ਵਸਤਾਂ 'ਚ ਇੰਨਾ ਜਾਂ ਕੈਮੀਕਲ ਕਹਿ ਲਓ ਜਾਂ ਫਿਰ ਇੰਨਾ ਜ਼ਹਿਰੀਲਾਪਣ ਆ ਗਿਆ ਕਿ ਬਿਮਾਰੀਆਂ ਦਾ ਨਿਤ ਦਿਨ ਜਿਹੜਾ ਹੈਗਾ, ਨਵੀਂ ਤੋਂ ਨਵੀਂ ਬਿਮਾਰੀ ਹੈ ਜਿਹੜੀ ਆਮ ਲੋਕਾਂ ਨੂੰ ਚਿੰਬੜ ਰਹੀ ਹੈ ਔਰ ਲੋਕ ਉਹਦਾ ਸਾਹਮਣਾ ਕਰ ਰਹੇ ਨੇ। ਪਰ ਜਿੱਥੋਂ ਤੱਕ ਦੇਖੀਏ, ਸੁਣੀਏ ਕਿ ਸਰਕਾਰੀ ਡਾਕਟਰਾਂ ਤੋਂ ਜਿਹੜੇ ਆਮ ਲੋਕ ਤਾਂ ਥੋੜਾ ਬਹੁਤ ਰੋਟੀ ਖਾਂਦੇ ਖਾਂਦੇ ਪੀਂਦੇ ਲੋਕ ਨੇ, ਜਿਹੜੇ ਥੋੜਾ ਜਿਹਾ ਮਿਡਲ ਕਲਾਸ ਲੋਕ ਨੇ, ਉਹਨਾਂ ਦਾ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਤੇ ਪਤਾ ਨਹੀਂ ਕਿਉਂ ਯਕੀਨ ਹੀ ਨਹੀਂ ਬਣ ਰਿਹਾ। ਜੇ ਵਧੀਆ ਤੋਂ ਵਧੀਆ ਡਾਕਟਰ ਸਰਕਾਰੀ ਹਸਪਤਾਲਾਂ ਵਿੱਚ ਹਨ, ਸਰਜਨ ਨੇ, ਮੈਡੀਸਿਨ ਦੇ ਡਾਕਟਰ ਨੇ, ਵਧੀਆ ਹਰੇਕ ਪੇਸ਼ੇ ਦੇ ਵਿੱਚ ਚੰਗੇ ਡਾਕਟਰ ਨੇ, ਈਐਨਟੀ ਕਹਿ ਲਓ, ਸਰਜੀਕਲ ਜਾਂ ਜੋ ਵੀ ਜਿੰਨੇ ਵੀ ਡਾਕਟਰ ਨੇ, ਵਧੀਆ ਅਕਲਮੰਦ ਡਾਕਟਰ ਨੇ ਜਾਂ ਫਿਰ ਤਜਰਬੇਕਾਰ ਡਾਕਟਰ। ਪਰ ਜਿਹੜੇ ਕੁਝ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਜਿੰਨਾ ਮਰਜ਼ੀ ਸਮਝਾ ਦਈਏ ਕਿ ਤੁਸੀਂ ਫਲਾਂ ਡਾਕਟਰ ਕੋਲੇ ਚਲੇ ਜਾਓ ਸਰਕਾਰੀ ਹਸਪਤਾਲ 'ਚ, ਬਹੁਤ ਵਧੀਆ ਹੱਡੀਆਂ ਦਾ ਡਾਕਟਰ ਹੈ, ਬਹੁਤ ਵਧੀਆ ਸਰਜਨ ਹੈ ਜਾਂ ਜੋ ਵੀ ਤੁਹਾਨੂੰ ਬਿਮਾਰੀ ਹੈ ਉਹਦਾ ਬਹੁਤ ਵਧੀਆ ਇਲਾਜ ਕਰਦਾ ਹੈ, ਪਰ ਬਹੁਤੇ ਲੋਕਾਂ ਨੂੰ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਤੇ ਯਕੀਨ ਹੀ ਨਹੀਂ ਕਿ ਸਰਕਾਰੀ ਹਸਪਤਾਲਾਂ ਦਾ ਹਾਲ ਮਾੜਾ ਜੀ, ਉੱਥੇ ਸਰਕਾਰਾਂ ਦੇ ਕਹਿਣ ਅਨੁਸਾਰ ਉੱਥੇ ਕੁਝ ਵੀ ਸਹੀ ਨਹੀਂ, ਉੱਥੇ ਦਵਾਈ ਟਾਈਮ ਤੇ ਨਹੀਂ ਮਿਲਦੀ, ਉੱਥੇ ਉਹਨਾਂ ਨੂੰ ਜਿਹੜਾ ਹੈਗਾ ਫਸਟ ਏਡ ਟਾਈਮ ਤੇ ਨਹੀਂ ਮਿਲਦੀ, ਡਾਕਟਰ ਟਾਈਮ ਤੇ ਨਹੀਂ ਆਉਂਦੇ, ਜਾਂ ਫਿਰ ਉੱਥੇ ਜਿਹੜੇ ਕਲਾਸ ਫੋਰ ਨੇ ਉਹੀ ਸਭ ਕੁਝ ਕਰਦੇ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਅ, ਗੱਲਾਂ ਨੇ ਨਾ, ਇਸ ਉਹਦੇ ਕਾਰਨ ਜਿਹੜਾ ਸਰਕਾਰੀ ਹਸਪਤਾਲ ਕਾਫੀ ਬਦਨਾਮ ਹੋ ਚੁੱਕੇ ਨੇ। ਜੇ ਗੱਲ ਕਰਦੇ ਹਾਂ ਨਿੱਜੀ ਹਸਪਤਾਲਾਂ ਦੀ, ਨਿੱਜੀ ਹਸਪਤਾਲਾਂ ਦਾ ਜਿਹੜਾ ਬਿੱਲ ਹੈ ਜਾਂ ਉਹਦੇ ਚਾਰਜਸ ਨੇ, ਲੋਕ ਉਹਨਾਂ ਤੋਂ ਜਿਹੜਾ ਹੈਗਾ ਖਫਾ ਨੇ ਕਿ ਜਦੋਂ ਇੱਕ ਹਸਪਤਾਲ ਤੋਂ ਕੋਈ ਟ੍ਰੀਟਮੈਂਟ ਕਰਾ ਕੇ ਪੇਸ਼ੈਂਟ ਜਾਂਦਾ ਹੈ, ਜਦੋਂ ਉਹ ਕਿਸੇ ਹੋਰ ਡਾਕਟਰ ਨਾਲ ਗੱਲ ਕਰ ਲੈਂਦਾ ਹੈ, ਜਾਂ ਉਹਦਾ ਇਲਾਜ ਤਾਂ ਹੋ ਹੀ ਗਿਆ, ਪਰ ਜਦੋਂ ਉਹ ਕਿਸੇ ਹੋਰ ਡਾਕਟਰ ਨਾਲ ਕਰ- ਗੱਲ ਕਰ ਲੈਂਦਾ, ਜੀ ਮੈਂ ਫਲਾਣੇ ਹਸਪਤਾਲ 'ਚ ਇੰਨੇ ਦਿਨ ਦਾਖਲ ਰਿਹਾ, ਉਹਨਾਂ ਤੇ ਮੇਰੇ ਤੋਂ ਇੰਨੇ ਪੈਸੇ ਲੈ ਲਏ। ਫਿਰ ਉਹ ਡਾਕਟਰ ਕਹਿੰਦਾ, ਯਾਰ ਤੂੰ ਮੇਰੇ ਕੋਲੇ ਆ ਜਾਂਦਾ, ਇਹ ਤਾਂ ਇਲਾਜ ਹੀ ਇੰਨੇ ਕੁ ਦਾ ਸੀਗਾ। ਮੰਨ ਲਓ ਜੇ ਕਿਸੇ ਤੋਂ ਇੱਕ ਡਾਕਟਰ ਨੇ, ਨਿੱਜੀ ਹਸਪਤਾਲ ਨੇ ਲੱਖ ਰੁਪਇਆ ਲੈ ਲਿਆ, ਤਾਂ ਦੂਜਾ ਕਹਿੰਦਾ, ਯਾਰ ਇਹਦਾ ਇਲਾਜ ਹੀ ਪੰਜਾਹ ਹਜ਼ਾਰ ਦਾ ਸੀ।
ਉਹ ਜਦੋਂ ਇਹ ਗੱਲਾਂ 'ਚ ਬਾਹਰ ਚਰਚਾ ਹੁੰਦੀ ਹੈ ਤਾਂ ਕਾਫੀ ਲੋਕਾਂ ਦੇ ਨਾਲ ਮੇਲ ਜੋਲ ਕਰਨ ਤੋਂ ਬਾਅਦ ਪਤਾ ਇਹ ਲੱਗਿਆ ਕਿ ਤੁਸੀਂ ਆਪਣੇ ਜਿਹੜੇ ਕਹਿ ਲਓ ਪਿੰਡਾਂ ਦੇ ਵਿੱਚ ਸੈਂਟਰ ਖੋਲ੍ਹੇ ਹੋਏ ਨੇ, ਜਿਹੜੇ ਨਿੱਜੀ ਹਸਪਤਾਲ ਨੇ, ਜਾਂ ਤਾਂ ਉਹਨਾਂ ਨੇ ਸੈਂਟਰ ਖੋਲ੍ਹੇ ਹੋਏ ਨੇ, ਜਾਂ ਫਿਰ ਇਹ ਕਹਿ ਲਓ ਕਿ ਜਿਹੜੇ ਸਾਡੇ ਝੋਲਾ ਛਾਪ ਡਾਕਟਰ ਪਿੰਡਾਂ 'ਚ ਕੰਮ ਕਰਦੇ ਨੇ, ਜਾਂ ਉਹਨਾਂ ਨੇ ਤੁਹਾਨੂੰ ਤੁਹਾਡੇ ਹਸਪਤਾਲ ਦਾ ਪਿੰਡਾਂ ਦੇ ਵਿੱਚ ਇੱਕ ਸੈਂਟਰ ਬਣਾ ਰੱਖਿਆ ਕਿ ਉਹ ਉੱਥੋਂ ਮਰੀਜ਼ ਨੂੰ, ਜਿਹੜੇ ਉਹਦੇ ਕੋਲੇ ਮਰੀਜ਼ ਆਉਂਦੇ ਨੇ, ਹਰੇਕ ਨੂੰ ਮੈਨੂੰ ਜ਼ੁਕਾਮ ਹੈ ਜੀ, ਦਵਾਈ ਆ, ਉਹ ਪੰਜ ਸੱਤ ਦਿਨ ਤਾਂ ਉਹ ਆਪ ਹੀ ਆਪਣੀਆਂ ਉਹ ਗੋਲੀਆਂ ਗੋਲੀਆਂ ਦਿੰਦੇ ਰਹਿੰਦੇ ਨੇ। ਜਦੋਂ ਮਰੀਜ਼ ਪੇਸ਼ੈਂਟ ਤੰਗ ਆ ਗਿਆ, ਫਿਰ ਉਹ ਕਹਿੰਦੇ ਨੇ ਜੀ ਇੱਦਾਂ ਕਰੋ, ਤੁਸੀਂ ਫਲਾਣੇ ਡਾਕਟਰ ਕੋਲੇ ਜਾਓ, ਫਲਾਣਾ ਧੰਨਾ ਸਿੰਘ ਡਾਕਟਰ ਜਿਹੜਾ ਬਹੁਤ ਵਧੀਆ, ਮੈਂ ਵੈਸੇ ਨਾਮ ਲੈ ਰਿਹਾ, ਉਹਦੇ ਕੋਲੇ ਜਾਓ, ਮੇਰਾ ਨਾਮ ਲੈ ਦਿਓ, ਮੈਂ ਤੁਹਾਨੂੰ ਨਾਲ ਚਲੇ ਚੱਲਦਾ। ਉਹ ਇਹ ਸੁਣਨ ਵਿੱਚ ਮਤਲਬ ਅੱਜ ਕੱਲ੍ਹ ਇਹ ਗੱਲਾਂ ਬਾਹਰ ਆ ਰਹੀਆਂ ਨੇ ਕਿ ਜਦੋਂ ਉਹ ਪੇਸ਼ੈਂਟ ਨੂੰ ਤੁਹਾਡੇ ਕੋਲੇ ਲੈ ਕੇ ਆਉਂਦਾ ਝੋਲਾ ਛਾਪ ਡਾਕਟਰ ਨਿੱਜੀ ਹਸਪਤਾਲਾਂ ਦੇ ਵਿੱਚ, ਤਾਂ ਤੁਸੀਂ ਆਪਣੇ ਬਿੱਲ ਦਾ, ਕਮਾਈ ਦਾ ਨਹੀਂ, ਆਪਣੇ ਬਿੱਲ ਦਾ, ਇਹ ਇਹ ਇੱਥੇ ਇਹ ਗੱਲ ਬਿਲਕੁਲ ਲੋਕਾਂ 'ਚ ਕਥਿਤ ਚਲੋ ਕਥਿਤ ਰੂਪ ਦੇ ਵਿੱਚ ਇਹ ਗੱਲ ਲੋਕਾਂ 'ਚ ਚੱਲ ਰਹੀ ਹੈ ਕਿ ਤੁਸੀਂ ਆਪਣੇ ਟੋਟਲ ਬਿੱਲ ਦਾ ਉਹ ਤੁਹਾਡੇ ਤੋਂ ਤੀਹ ਤੋਂ ਚਾਲੀ ਪਰਸੈਂਟ ਲੈਂਦਾ, ਤੀਹ ਤੋਂ ਚਾਲੀ ਪਰਸੈਂਟ ਉਹਨੂੰ ਦੇ ਕੇ ਵੀ ਤੁਸੀਂ ਆਪਣਾ ਇਹਦਾ ਕਹਿਣ ਦਾ ਮਤਲਬ ਵਧੀਆ ਕਮਾਈ ਕਰ ਚੁੱਕੇ ਹੋ ਜਾਂ ਕਰ ਰਹੇ ਹੋ, ਜਾਂ ਫਿਰ ਇਹ ਕਹਿ ਲਓ ਕਿ ਤੁਸੀਂ ਕਮਾਈ ਨਹੀਂ ਕਰ ਰਹੇ, ਤੁਸੀਂ ਆਪਣਾ ਨਾਮ ਬਣਾ ਰਹੇ ਹੋ, ਪਰ ਕਮਿਸ਼ਨ ਖਵਾ ਕੇ ਲੋਕਾਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ, ਜਿਹੜੇ ਲੋਕ ਤੁਹਾਨੂੰ ਰੱਬ ਮੰਨਦੇ ਸੀ, ਉਹ ਲੋਕ ਤੁਹਾਨੂੰ ਰੱਬ ਦਾ ਰੂਪ ਦੀ ਥਾਂ ਤੇ ਅੱਜ ਕੱਲ੍ਹ ਠੱਗ, ਲੁਟੇਰੇ, ਕਸਾਈ, ਜਲਾਦ ਇਹ ਨਾਂ ਦੇਣ ਲੱਗ ਗਏ। ਉਹ ਜਿੱਥੋਂ ਤੱਕ ਮੈਂ ਕਹਾਂ ਕਿ ਡਾਕਟਰ ਦਾ ਜਿਹੜਾ ਹੈਗਾ ਇਹ ਰੂਪ ਹਾਲੇ ਤੱਕ ਮੈਂ ਤਾਂ ਨਹੀਂ ਦੇਖਿਆ, ਪਰ ਕਿਤੇ ਨਾ ਕਿਤੇ ਆ ਕੇ ਜਿਹੜੀ ਇਹ ਗੱਲ ਸਾਹਮਣੇ ਆਈ ਹੈ ਇਹਦੇ ਕਮਿਸ਼ਨ ਵਾਲੀ, ਜਿਹੜੇ ਝੋਲਾ ਛਾਪ ਡਾਕਟਰ ਨੇ, ਉਹਦੇ ਤੋਂ ਇਹ ਜ਼ਰੂਰ ਲੱਗ ਰਿਹਾ ਵੀ ਲੁੱਚੀ ਘੁੱਗੀ ਕਾਂ ਬਦਨਾਮ, ਕਮਿਸ਼ਨ ਕੋਈ ਖਾ ਰਿਹਾ ਜਾਂ ਤੁਹਾਨੂੰ ਲੁੱਟ ਕੋਈ ਰਿਹਾ ਜਾਂ ਮਰੀਜ਼ਾਂ ਦਾ ਨੁਕਸਾਨ ਕੋਈ ਕਰਾ ਰਿਹਾ, ਪਰ ਬਦਨਾਮ ਤੁਸੀਂ ਹੋ ਰਹੇ। ਚਲੋ ਇਹ ਗੱਲਾਂ ਤਾਂ ਆਮ ਹੀ ਨੇ ਕਿ ਤੁਹਾਡੀਆਂ ਜੇ ਤੁਹਾਡੇ ਨਿੱਜੀ ਹਸਪਤਾਲ ਦੇ ਵਿੱਚ ਤੁਹਾਡੀ ਲੈਬ ਵੀ ਆਪਣੀ ਹੈ ਜਾਂ ਤੁਸੀਂ ਕਮਿਸ਼ਨ ਤੇ ਦਿੱਤੀ ਹੋਈ ਹੈ ਜਾਂ ਫਿਰ ਠੇਕੇ ਤੇ ਦਿੱਤੀ ਹੋਈ ਹੈ, ਤੁਹਾਡੇ ਜਿਹੜਾ ਹੈਗਾ ਕੰਟੀਨਾਂ ਵੀ ਜਾਂ ਦਵਾਈ ਦੀਆਂ ਦੁਕਾਨਾਂ ਨੇ ਜਿਹੜੀਆਂ, ਉਹਨਾਂ 'ਚ ਰੇਟਾਂ ਦੇ ਹਿਸਾਬ ਨਾਲ ਮੋਟੀ ਕਮਾਈ ਹੈ, ਜੋ ਵੀ ਕੁਛ ਹੈ ਉਹ ਸਾਰਿਆਂ ਨੂੰ ਪਤਾ ਹੈ। ਪਰ ਜਿਹੜੀ ਆਹ ਗੱਲ ਹੈ ਕਿ ਜਿਹੜੇ ਝੋਲਾ ਛਾਪ ਡਾਕਟਰ ਤੁਹਾਡੇ ਜ਼ਰੀਏ ਕਮਾਈ ਕਰਕੇ ਤੁਹਾਡੇ ਰੂਪ ਨੂੰ ਕੁਰੂਪ ਬਣਾ ਰਹੇ ਨੇ, ਉਹਨੇ ਤੁਹਾਡੇ ਵੱਲੋਂ ਕੀਤਾ ਜਾਣ ਵਾਲਾ ਇਲਾਜ, ਜਿਹੜੇ ਨਿੱਜੀ ਹਸਪਤਾਲ ਨੇ, ਨਿੱਜੀ ਹਸਪਤਾਲਾਂ ਵੱਲੋਂ ਕੀਤਾ ਜਾਣਾ ਇਲਾਜ ਹੈ ਜਿਹੜਾ, ਉਹ ਬਹੁਤ ਹੀ ਮਹਿੰਗਾ ਕੀਤਾ ਹੋਇਆ।
ਇਸ ਲਈ ਇਹ ਜਿਹੜੇ ਅਗਰ ਜੇ ਤੁਸੀਂ ਇਹ ਕਮਿਸ਼ਨ ਖੋਰੀ ਦਾ ਜਿਹੜਾ ਲਾਲਚ ਉਹਨਾਂ ਨੂੰ ਦਿੰਦੇ ਹੋ ਜਾਂ ਹਿੱਸਾ ਪੱਤੀ ਦਾ ਜਿਹੜੀ ਉਹਨਾਂ ਨੂੰ ਦਿੰਦੇ ਹੋ, ਜੇ ਤੁਸੀਂ ਇਹਦੇ ਤੋਂ ਗੁਰੇਜ਼ ਕਰ ਲਓ ਤਾਂ ਹੋ ਸਕਦਾ ਹੈ ਲੋਕਾਂ ਦਾ ਭਲਾ ਹੋ ਜੇ, ਕਿਉਂਕਿ ਤੁਸੀਂ ਐਡਵਰਟਾਈਜ਼ਮੈਂਟ ਕਰੋ ਪਿੰਡਾਂ 'ਚ ਆਪਣੇ, ਇੱਕ ਵਾਰੀ ਪੇਪਰ ਛਪਾਓ ਜਾਂ ਪਿੰਡਾਂ ਦੇ ਵਿੱਚ ਜਾ ਕੇ ਦੱਸੋ, ਅਨਾਉਂਸ ਕਰਵਾ ਦਿਓ। ਤੁਸੀਂ ਚੌਕੀਦਾਰ ਨੂੰ ਪਿੰਡ ਦੇ ਨੂੰ ਜਾਂ ਗ੍ਰੰਥੀ ਨੂੰ ਸੌ ਪੰਜਾਹ ਰੁਪਇਆ ਦੇ ਕੇ ਅਨਾਉਂਸ ਕਰਾ ਦਿਓ ਕਿ ਕਿਸੇ ਨੂੰ ਆਹ ਬਿਮਾਰੀ ਦਾ ਕੋਈ ਇਲਾਜ ਕਰਾਉਣਾ ਹੋਵੇ, ਸਾਡੇ ਕੋਲੇ ਆਵੇ, ਸਸਤਾ ਕਰਦੇ ਹਾਂ। ਅੱਜ ਕੱਲ੍ਹ ਤਾਂ ਆਰਐਮਪੀ ਜਾਂ ਬੀਐਮਪੀ ਜਿਹੜੇ ਵੀ ਡਾਕਟਰ ਨੇ, ਬੀਐਮਸੀ, ਉਹ ਵੀ ਜਿਹੜਾ ਹੈਗਾ ਟੈਲੀਵਿਜ਼ਨਾਂ ਤੇ ਜਾਂ ਵੈਬ ਚੈਨਲਾਂ ਤੇ ਜਿਹੜੇ ਹੈਗੇ ਐਡ ਚਲਾ ਰਹੇ ਨੇ। ਸੋ ਤੁਸੀਂ ਜਿਹੜਾ ਬਦਨਾਮ ਹੋ ਰਹੇ, ਜਿਹੜੇ ਨਿੱਜੀ ਹਸਪਤਾਲ ਨੇ, ਬਹੁਤ ਜ਼ਿਆਦਾ ਬਦਨਾਮ ਹੋ ਰਹੇ ਨੇ। ਔਰ ਇੱਥੋਂ ਤੱਕ ਵੀ ਪਤਾ ਲੱਗਿਆ ਕਿ ਤੁਸੀਂ ਇੱਕ ਐਂਬੂਲੈਂਸ ਵਾਲੇ ਨੂੰ ਵੀ ਪੇਸ਼ੈਂਟ ਲੈ ਕੇ ਆਉਣ ਦਾ ਦੋ ਹਜ਼ਾਰ ਰੁਪਇਆ ਦਿੰਦੇ ਹੋ, ਉਹ ਵੀ ਫਿਰ ਮਰੀਜ਼ ਚੋਂ ਹੀ ਕੱਢਦੇ ਹੋ। ਇਸ ਲਈ ਕਿਤੇ ਨਾ ਕਿਤੇ ਆ ਕੇ ਜਦੋਂ ਤੁਹਾਡੇ ਤੋਂ ਫਿਰ ਕੋਈ, ਜਦੋਂ ਕਿਸੇ ਨੂੰ ਕਮਿਸ਼ਨ ਦਿੰਦੇ ਹੋ ਤਾਂ ਜ਼ਰੂਰੀ ਹੈ ਕਿ ਕਿਤੇ ਨਾ ਕਿਤੇ ਆ ਕੇ ਟੈਨਸ਼ਨ ਹੁੰਦੀ ਹੈ ਵੀ ਯਾਰ ਉਹਦਾ ਇੰਨਾ ਕਮਿਸ਼ਨ ਦੇਣਾ ਜਾਂ ਉਹਨੂੰ ਐਂ ਕਰਤਾ, ਇਹਦੇ ਤੋਂ ਕੁਝ ਬਚਣਾ ਨਹੀਂ ਖੱਟਣਾ ਨਹੀਂ, ਕਿਤੇ ਨਾ ਕਿਤੇ ਟੈਨਸ਼ਨ 'ਚ ਹੁੰਦੇ ਹੋ, ਤਾਂ ਟ੍ਰੀਟਮੈਂਟ ਵੇਲੇ ਕੋਈ ਨਾ ਕੋਈ ਕੁਤਾਹੀ ਹੋ ਜਾਂਦੀ ਹੈ। ਫਿਰ ਤੁਹਾਡੇ ਹਸਪਤਾਲਾਂ 'ਚ ਧਰਨੇ ਲੱਗਦੇ ਨੇ, ਰੋਸ ਮੁਜ਼ਾਹਰੇ ਹੁੰਦੇ ਨੇ। ਫਿਰ ਜਿਹੜੀ ਤੁਸੀਂ ਚਾਰ ਪੈਸੇ ਵੱਧ ਕਮਾਏ ਹੁੰਦੇ ਨੇ, ਉਹਨਾਂ ਤੋਂ ਦੇ ਕੇ ਖਹਿੜਾ ਛਡਾਉਂਦੇ ਹੋ। ਫਿਰ ਉਹ ਜਿਹੜੇ ਝੋਲਾ ਛਾਪ ਡਾਕਟਰ ਤੁਹਾਡਾ ਬਚਾਅ ਨਹੀਂ ਕਰਦੇ, ਉਹ ਉਹਨਾਂ 'ਚ ਹੀ ਖੜੇ ਹੋ ਜਾਂਦੇ ਨੇ ਆ ਕੇ, ਮੈਂ ਕਿਹਾ ਤਾਂ ਹੈਗਾ ਸੀ ਕਿ ਡਾਕਟਰ ਸਾਹਿਬ ਨੂੰ ਕਿ ਡਾਕਟਰ ਸਾਹਿਬ ਇਲਾਜ ਠੀਕ ਕਰਿਓ, ਮੈਂ ਹੀ ਪੇਸ਼ੈਂਟ ਇੱਥੇ ਲੈ ਕੇ ਆਇਆ ਜੀ, ਪਰ ਇਹ ਡਾਕਟਰ ਵਧੀਆ ਨਹੀਂ ਹੈਗਾ, ਜਦੋਂ ਕਿ ਉਹ ਪਹਿਲਾਂ ਤੁਹਾਡੀ ਉਹ ਸਿਫਾਰਿਸ਼ ਕਰਦਾ। ਸੋ ਪੇਸ਼ਾ ਡਾਕਟਰੀ ਨੂੰ ਬਚਾਉਣ ਲਈ, ਪੇਸ਼ਾ ਡਾਕਟਰੀ ਦੇ ਕਿਰਦਾਰ ਨੂੰ ਉਭਾਰਨ ਲਈ ਅਗਰ ਕਿਤੇ ਨਾ ਕਿਤੇ ਜੇ ਅਗਰ ਸੋਚਦੇ ਹੋ ਡਾਕਟਰ ਸਾਹਿਬਾਨੋ, ਤਾਂ ਆਹ ਜਿਹੜਾ ਨਵਾਂ ਕੰਮ ਜਿਹੜਾ ਚੱਲ ਪਿਆ, ਚਾਲੀ ਪਰਸੈਂਟ ਝੋਲਾ ਛਾਪ ਡਾਕਟਰ ਨੂੰ ਜਿਹੜਾ ਪੇਸ਼ੈਂਟ ਲੈ ਕੇ ਆਉਂਦਾ ਉਹਨੂੰ ਦੇਣਾ, ਇਹਦੇ ਨਾਲ ਆਮ ਲੋਕਾਂ ਤੇ ਬਹੁਤ ਵੱਡਾ ਬੋਝ ਪੈ ਰਿਹਾ। ਇਸ ਲਈ ਆਮ ਲੋਕਾਂ ਦੇ ਦਰਦ ਨੂੰ ਪਛਾਣਦੇ ਹੋਏ ਤੁਹਾਡੇ ਰੂਬਰੇ ਰੂਬਰੂ ਇਹ ਮਸਲਾ ਲਿਆਂਦਾ। ਸੋ ਉਮੀਦ ਹੈ ਕਿ ਤੁਸੀਂ ਆਪਣੀ ਛਵੀ ਜਿਹੜੀ ਧੁੰਦਲੀ ਹੋ ਰਹੀ ਹੈ ਉਹਨੂੰ ਬਚਾਉਣ ਲਈ ਸਾਡੀ ਇਹ ਗੱਲ ਨੂੰ ਤੇ ਜ਼ਰੂਰ ਵਿਚਾਰ ਕਰੋਗੇ। ਅੱਜ ਇੰਨਾ ਹੀ, ਕੱਲ ਫੇਰ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ ਨਾਲ। ਸਤਿ ਸ਼੍ਰੀ ਅਕਾਲ।